ਮੌਸਮ ਵਿਭਾਗ ਵੱਲੋਂ 3 ਦਿਨ ਦੇ ਹਾਈ ਅਲਰਟ ਤੋਂ ਬਾਅਦ ਹਿਮਾਚਲ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਦੇ ਨਾਲ ਪੰਜਾਬ ਦੇ ਕਾਫੀ ਪਿੰਡਾਂ ਵਿੱਚ ਇਸ ਵੇਲੇ ਹੜ੍ਹ ਵਰਗੇ ਹਾਲਾਤ ਹਨ। ਉੱਥੇ ਤਸਵੀਰਾਂ Hoshiarpur ਦੇ ਮਾਝੀ ਤੋਂ ਡਾਡਾ ਪਿੰਡ ਦੀਆਂ ਹਨ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੁਲ ਜਿਸ ਦੀ ਕਿ ਇੱਕ ਸਾਈਡ ਤੋਂ ਬੈਠਣ ਦੇ ਕਾਰਨ ਇਸ ਦਾ ਕਿਸੇ ਵੇਲੇ ਵੀ ਨੁਕਸਾਨ ਹੋ ਸਕਦਾ ਹੈ।
ਮੈਂ ਮੇਰਾ ਪਿੰਡ ਡਾਡਾ ਪਿੰਡ ਪੈਂਦਾ ਭਾਜੀ ਮੇਰਾ।
ਹਿਮਾਚਲ 'ਚ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਜੋ ਕਿ ਤੁਹਾਡੇ ਪਿੰਡਾਂ ਦੇ ਆ ਚੋਅ ਨੇ, ਡਾੜੇ ਦਾ ਇਸ ਵੇਲੇ ਫੁੱਲ ਪਾਣੀ ਦੇ ਨਾਲ ਭਰਿਆ ਹੋਇਆ ਹੈ।
ਭਾਜੀ ਬਹੁਤ ਬੁਰਾ ਹਾਲ ਆ ਜੀ, ਇੱਥੇ ਤਾਂ ਲੰਘ ਨਹੀਂ ਹੁੰਦਾ, ਸਵੇਰੇ ਕੰਮ 'ਤੇ ਜਾਣਾ ਬਹੁਤ ਮੁਸ਼ਕਿਲ ਹੋ ਜਾਂਦੀ ਹੈ, ਰਾਸ਼ਨ ਪਾਣੀ ਆਉਣਾ ਜਾਣਾ ਬਹੁਤ ਔਖਾ ਔਖਾ ਹੋ ਜਾਂਦਾ। ਡੇਲੀ ਚੋਅ ਆਉਣਾ ਸਾਡਾ ਬਹੁਤ ਬੁਰਾ ਹਾਲ ਹੈ। ਇੱਕ ਸ਼ੇਰਪੁਰਾ ਚੋਅ ਪੈਂਦਾ, ਇੱਕ ਇਹ ਚੋਅ ਪੈਂਦਾ, ਦੋਨੋਂ ਪਾਸੇ ਸਾਡਾ ਪਿੰਡ ਫਸਿਆ ਹੋਇਆ ਹੈ। ਅਸੀਂ ਕਈ ਕਈ ਵਾਰ ਕਹਿ ਚੁੱਕੇ ਹਾਂ ਵੀ ਸਾਡਾ ਪੁਲ ਬਣ ਜਾਏ ਜੀ, ਪੁਲ ਬਣ ਜਾਏ, ਪੁਲ ਸਾਡਾ ਕੋਈ ਨਹੀਂ ਬਣਨਾ, ਧਿਆਨ ਦੇ ਹੀ ਨਹੀਂ ਰਿਹਾ ਸਰਕਾਰ।
ਜੇਕਰ ਇਸ ਟਾਈਮ ਹਾਲਾਤ ਦੇਖਿਆ ਤਾਂ ਇੱਕ ਸਾਈਡ ਤੋਂ ਵਹਿ ਵੀ ਚੁੱਕਾ ਹੈ ਕਾਫੀ ਜਗ੍ਹਾ ਤੋਂ ਜੋ।
ਇਹ ਸਰ ਬਹਿ ਚੁੱਕਾ ਸਰ ਇੱਕ ਸਾਲ ਤੋਂ, ਇਹ ਸਾਨੂੰ ਔਖਾ ਹੀ ਹੈ, ਕੱਲ੍ਹ ਤੋਂ ਕੱਲ੍ਹ ਦਿਨ ਬ ਦਿਨ ਦਿੱਕਤ ਆਈ ਆ ਰਹੀ ਸਾਡੇ।
ਕਿੰਨੀਆਂ ਕੁ ਯਾਨੀ ਕਿ ਪਿੰਡ ਦੇ ਲੋਕ ਨੇ ਜਿਹੜੇ ਸਾਰੇ ਪਰੇਸ਼ਾਨੀ ਹੈ ਇਸ ਵੇਲੇ?
ਬਹੁਤ ਪਰੇਸ਼ਾਨ ਸਰ, ਪਿੰਡ ਪਰੇਸ਼ਾਨ ਤਾਂ ਸਾਰੇ ਹੀ ਹੈ ਜੀ। ਦੇਖੋ ਹੁਣ 11 ਵੱਜ ਗਏ, 11 12 ਵੱਜ ਗਏ ਹੋਣੇ ਇਸ ਹਿਸਾਬ ਨਾਲ ਕੰਮ ਲੈ ਕੇ ਕਹਿ ਕੰਮ ਜਾਣ ਦਾ।
ਕੀ ਇਸ ਆਪਣੀ ਜਾਨ ਨੂੰ ਜੋਖਮ 'ਚ ਡਾਲ ਕੇ ਪਰ ਲੋਕ ਹਜੇ ਵੀ ਲੰਘ ਰਹੇ ਨੇ।
ਹਾਂਜੀ ਹਾਂਜੀ,
ਕੀ ਕਹਿਣਾ ਚਾਹੋਗੇ ਉਹਨਾਂ ਨੂੰ ਦੇਖਦੇ ਹੋ ਕਿ ਮਜਬੂਰੀ ਵੀ ਹੈ ਇੱਕ ਹੋਰ ਉਹਨਾਂ
ਇਹ ਸਾਰੇ ਸਾਡੇ ਮਜਬੂਰੀ ਹੈ ਕਿਸਮ ਦੀ, ਜਾਣਾ ਤਾਂ ਪੈਣਾ ਹੀ ਹੈ ਕਿਸਮ ਦਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।